ਫਿਰ ਲੈ ਕੇ ਆਏ ਹਾਂ ਘਰੇਲੂ ਕੁੜੀਆਂ ਦੇ ਰਿਸ਼ਤੇ, ਸੋਹਣੀਆਂ ਸੋਹਣੀਆਂ ਦੇ ਔਰ ਵੈਲ ਸੈਟਲਡ ਲੜਕਿਆਂ ਦੇ ਰਿਸ਼ਤੇ ਜੀ, ਇੰਡੀਆ ਔਰ ਅਬਰੋਡ, ਠੀਕ ਹੈ ਜੀ। ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਔਰ ਵਾਹਿਗੁਰੂ ਜੀ, WhatsApp ਤੇ ਸਿਰਫ ਹੈਲੋ ਹਾਈ ਨਾ ਕਰਿਆ ਕਰੋ, ਅਗਰ ਕੋਈ ਕੁਐਰੀ ਹੈ ਤਾਂ ਉਹ ਦੱਸਿਆ ਕਰੋ, ਠੀਕ ਹੈ ਜੀ। ਹੈਲੋ ਹਾਈ ਦਾ ਜਵਾਬ ਨਹੀਂ ਦਿੱਤਾ ਜਾਂਦਾ ਹਰ ਇੱਕ ਦਾ। ਸੋ ਅਗਰ ਕੋਈ ਕੁਐਰੀ ਹੈ ਜਾਂ ਐਡ ਲਗਵਾਉਣੀ ਹੈ ਤੇ ਤੁਸੀਂ ਉਹਦੇ ਅਕੋਰਡਿੰਗ ਗੱਲ ਕਰੋ, ਠੀਕ ਹੈ ਜੀ, ਹੈਲੋ ਹਾਈ ਨਾ, ਓਕੇ। ਔਰ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਦੀਆਂ ਕੁੜਮਾਈਆਂ ਹੋ ਚੁੱਕੀਆਂ ਹੋਈਆਂ ਨੇ, ਰਿਸ਼ਤੇ ਹੋ ਚੁੱਕੇ ਹੋ, ਜਿਨ੍ਹਾਂ ਦੀ ਮੈਰਿਜ ਹੋ ਚੁੱਕੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ। ਔਰ ਵਾਹਿਗੁਰੂ ਜੀ, ਜਿਹੜੇ ਨਵੇਂ ਨੇ ਚੈਨਲ ਤੇ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ ਵਾਹਿਗੁਰੂ ਜੀ। ਸੋ ਵਾਹਿਗੁਰੂ ਜੀ, ਔਰ ਇਹ ਵੀ ਦੱਸਣਾ ਤੁਸੀਂ ਕਿਹੜੀ ਸਿਟੀ ਤੋਂ ਬਿਲੋਂਗ ਕਰਦੇ ਹੋ, ਜ਼ਰੂਰ ਦੱਸਣਾ ਵਾਹਿਗੁਰੂ ਜੀ। ਚਲੋ ਸ਼ੁਰੂਆਤ ਕਰਦੇ ਜੀ ਰਿਸ਼ਤਿਆਂ ਦੀ ਫਿਰ।
ਰਿਸ਼ਤਾ ਜੀ ਲੜਕੀ ਦਾ, 1996 ਦਾ ਜਨਮ ਹੈ ਜੀ, 5 ਫੁੱਟ 3 ਹਾਈਟ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ, ਪਲੱਸ 2 ਪਾਸ ਇਨ ਕਾਮਰਸ ਵਿੱਚ, ITI architect diploma ਕੀਤਾ ਜੀ, ਸਿਵਲ ਇੰਜੀਨੀਅਰਿੰਗ ਵੀ ਕੀਤੀ 3 ਸਾਲ ਦੀ ਔਰ ਏਰੀਆ ਇਹਨਾਂ ਦਾ ਲੁਧਿਆਣਾ ਜੀ, ਠੀਕ ਹੈ ਜੀ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਐਜੂਕੇਟਿਡ ਹੋਵੇ, ਸੈਟਲਡ ਹੋਵੇ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ, ਵੈਲ ਸੈਟਲਡ ਹੈ, ਠੀਕ ਹੈ ਜੀ। ਲੜਕੇ ਨੂੰ 5% ਬਸ ਤੁਰਨ 'ਚ ਥੋੜੀ ਪ੍ਰੋਬਲਮ ਹੈ, ਠੀਕ ਹੈ ਜੀ। ਹਿੰਦੂ ਚਾਵਲਾ ਫੈਮਿਲੀ ਤੋਂ ਬਿਲੋਂਗ ਕਰਦੇ ਹੈ ਜੀ, ਗੋਤਰ ਕਸ਼ਯਪ ਹੈ, 1995 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਬੈਚਲਰ ਇਨ ਇਲੈਕਟ੍ਰੋਨਿਕਸ ਵਿੱਚ ਕੀਤੀ ਹੋਈ ਹੈ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ, ਠੀਕ ਹੈ ਜੀ। Post degree diploma in marketing from Canada, ਠੀਕ ਹੈ ਜੀ। ਵੈਲ ਸੈਟਲਡ ਬਿਜ਼ਨਸ ਹੈ ਜੀ, ਕੈਮਰਾ ਅਸੈਸਰੀਜ਼ ਦਾ ਇਹਨਾਂ ਦਾ, ਠੀਕ ਹੈ ਜੀ। ਔਰ ਪਿਤਾ ਜੀ ਦਾ ਹੀ ਬਿਜ਼ਨਸ ਹੈਂਡਲ ਕਰਦੇ ਪਏ ਨੇ, ਠੀਕ ਹੈ। ਇੱਕ ਛੋਟਾ ਬ੍ਰਦਰ ਹੈ ਇਹਨਾਂ ਦਾ, ਏਰੀਆ ਮੋਹਾਲੀ ਹੈ ਜੀ ਇਹਨਾਂ ਦਾ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਜੋ ਵਧੀਆ ਹੋਵੇ ਔਰ ਨੇਚਰ ਵਾਈਜ਼ ਵੀ ਗੁੱਡ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਦੁਬਈ ਵਾਲੇ ਲੜਕੇ ਦਾ, 1997 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਕਾਸਟ ਮਿੱਤਲ, ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਆ ਜੀ। ਲੜਕਾ ਦੁਬਈ ਏਅਰਪੋਰਟ ਤੇ ਵਰਕ ਕਰਦਾ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਛੇ ਭੈਣਾਂ ਨੇ, ਪੰਜ ਵਿਆਹੀਆਂ ਹੋਈਆਂ ਨੇ, ਇੱਕ ਕੁਆਰੀ ਹੈ, ਠੀਕ ਹੈ ਜੀ। ਏਰੀਆ ਇਹਨਾਂ ਦਾ ਮੋਗਾ ਪੁਰਾਣਾ ਜੀ, ਬਾਘਾ ਪੁਰਾਣਾ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਗਰੀਬ ਪਰਿਵਾਰ ਤੋਂ ਹੋਵੇ, ਘਰੇਲੂ ਕੁੜੀ, ਸਿੰਪਲ ਮੈਰਿਜ, ਨੋ ਡਿਮਾਂਡ। ਲੜਕੇ ਨੇ ਲੜਕੀ ਨੂੰ ਬਾਅਦ ਵਿੱਚ ਬਾਹਰ ਹੀ ਲੈ ਕੇ ਜਾਣਾ, ਠੀਕ ਹੈ ਜੀ। ਸੋ ਪੀਲੀ ਪੱਟੀ 'ਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ ਜੀ। ਲੜਕਾ ਖਾਟੂ ਸ਼ਾਮ ਵਾਲਿਆਂ ਨੂੰ ਮੰਨਦੇ ਆ ਜੀ। ਰਿਸ਼ਤਾ ਜੀ ਪੁਰਤਗਾਲ PR boy ਦਾ, ਨਾਮ ਆਰ ਸਿੰਘ ਹੈ ਜੀ, 1987 ਦਾ ਜਨਮ, ਸਿੱਖ ਲੁਬਾਣੇ ਨੇ ਔਰ 5 ਫੁੱਟ 7 ਲੜਕੇ ਦੀ ਹਾਈਟ ਹੈ ਜੀ, Plus 2 pass, diploma computer and software installation, ਠੀਕ ਹੈ ਜੀ। Work job in Portugal and private taxi, ਹੈਗੇ ਚਲਾਉਂਦੇ ਨੇ, ਠੀਕ ਹੈ ਜੀ। ਇਹਨਾਂ ਦੀ ਵਾਈਫ ਐਕਸਪਾਇਰ ਹੋ ਗਏ ਹੋਏ ਨੇ ਔਰ ਇਹਨਾਂ ਕੋਲ ਇੱਕ 5 ਸਾਲ ਦਾ ਬੇਟਾ ਹੈ ਜੀ। ਪਿਤਾ ਜੀ ਸਰਕਾਰੀ ਨੌਕਰੀ ਕਰਦੇ, ਮਾਤਾ ਜੀ ਹੋਮ ਮੇਕਰ ਹੈਗੇ ਨੇ। ਇੱਕ ਵੱਡਾ ਬ੍ਰਦਰ ਹੈ ਜੀ ਜੋ ਮੈਰਿਡ ਹੈ ਔਰ ਉਹ ਵੀ ਪੁਰਤਗਾਲ ਵਿੱਚ ਨੇ। ਏਰੀਆ ਇਹਨਾਂ ਦਾ ਗੁਰਦਾਸਪੁਰ ਹੈ ਜੀ। ਔਰ ਲੜਕੀ ਵਧੀਆ ਹੋਵੇ, ਗਰੀਬ ਪਰਿਵਾਰ ਤੋਂ ਹੋਵੇ, ਬੱਚੇ ਦੀ ਕੇਅਰ ਕਰਨ ਵਾਲੀ ਹੋਵੇ, ਠੀਕ ਹੈ ਜੀ। ਅਗਰ ਵਿਡੋ ਹੈਗੀ ਹੈ, ਉਹ ਵੀ ਚੱਲੇਗੀ, ਡਿਵੋਰਸੀ ਹੈ, ਉਹ ਵੀ ਚੱਲੇਗੀ, ਪਰ ਉਹਦੇ ਨਾਲ ਕੋਈ ਬੇਬੀ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੀ ਦਾ ਨਾਰਮਲ ਫੈਮਿਲੀ ਤੋਂ ਹੈ, ਠੀਕ ਹੈ ਜੀ। 1997 ਦਾ ਜਨਮ, 5 ਫੁੱਟ 5 ਇਹਨਾਂ ਦੀ ਹਾਈਟ ਹੈ ਜੀ। ਬੀਕਾਮ, ਐਮਕਾਮ, ਬੀਐਡ ਕੀਤੀ ਹੋਈ ਹੈ ਔਰ ਪ੍ਰਾਈਵੇਟ ਟੀਚਰ ਹੈਗੇ ਨੇ, ਠੀਕ ਹੈ ਜੀ। ਪ੍ਰੈਫਰੈਂਸ ਕਰਦੇ ਜੀ ਲੜਕਾ ਵਧੀਆ ਹੋਵੇ, ਵੈਸ਼ਨੋ ਹੋਵੇ, ਨਾਰਮਲ ਫੈਮਿਲੀ ਤੋਂ ਹੋਵੇ ਔਰ ਇੰਡੀਆ ਤੋਂ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ ਰਾਮਗੜ੍ਹੀਆ ਕਾਸਟ ਤੋਂ ਬਿਲੋਂਗ ਕਰਦੇ ਹੈ ਜੀ। ਐਸ ਸਿੰਘ ਨਾਮ ਹੈ ਜੀ, 1994 ਦਾ ਜਨਮ, 5 ਫੁੱਟ 6 ਹਾਈਟ ਹੈ ਜੀ, ਟਰਬਨ ਵੇਅਰ ਹੈ। ਲੜਕਾ ਬਿਲਕੁਲ ਵੈਸ਼ਨੋ ਹੈ ਜੀ, ਪਲੱਸ 2 ਪਾਸ, ਮਕੈਨੀਕਲ ਇੰਜੀਨੀਅਰਿੰਗ ਡਿਪਲੋਮਾ ਕੀਤਾ ਬੱਚੇ ਨੇ ਔਰ ਡਾਈ ਮੇਕਰ ਦਾ ਇਹਨਾਂ ਦਾ ਵਰਕ ਹੈਗਾ, ਠੀਕ ਹੈ ਜੀ। ਏਰੀਆ ਲੁਧਿਆਣੇ ਹੈ ਔਰ ਲੜਕੀ ਚਾਹੀਦੀ ਹੈ ਸਿੰਪਲ ਫੈਮਿਲੀ ਦੀ ਹੋਵੇ, simple girl, simple marriage, no demands। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਨਾਮ ਸੀ ਕੁਮਾਰ, ਕਾਸਟ ਸਿਡਾਨਾ ਅਰੋੜਾ ਜੀ। 87 ਦਾ ਜਨਮ ਹੈ ਜੀ, ਜਲਾਲਾਬਾਦ ਦੇ ਰਹਿਣ ਵਾਲੇ ਨੇ। ਸਟੱਡੀ ਬੀਏ ਡਿਪਲੋਮਾ ਕੀਤਾ ਹੋਇਆ ਵਾ ਪਲੱਸ ਇਹਨਾਂ ਨੇ ਔਰ ਵਰਕ ਕਰਦੇ ਜੀ ਅਕਾਊਂਟੈਂਟ ਦਾ ਔਰ ਰਾਈਸ ਮਿਲ ਦੇ ਵਿੱਚ, ਠੀਕ ਹੈ ਜੀ। ਪਿਤਾ ਜੀ ਵੀ ਅਕਾਊਂਟੈਂਟ ਨੇ, ਮਾਤਾ ਜੀ ਹੋਮ ਮੇਕਰ ਨੇ, ਦੋ ਸਿਸਟਰਸ ਨੇ ਜੋ ਮੈਰਿਡ ਨੇ। ਔਰ ਲੜਕੀ ਚਾਹੀਦੀ ਜੋ ਮੰਗਲੀਕ ਹੋਵੇ, ਵਧੀਆ ਹੋਵੇ, ਸੁਭਾਅ ਦੀ ਵਧੀਆ ਹੋਵੇ, ਠੀਕ ਹੈ ਜੀ। ਸੋ ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, 1990 ਦਾ ਜਨਮ, ਕਾਸਟ ਜੱਟ ਸਿੱਖ ਹੈ ਜੀ, ਪਲੱਸ 2 ਪਾਸ, ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈਗਾ ਇਹਨਾਂ ਦਾ। ਏਰੀਆ ਹੈਗਾ ਜੀ ਜਲੰਧਰ, ਠੀਕ ਹੈ ਜੀ। ਔਰ ਲੜਕਾ ਚਾਹੀਦਾ ਜੋ ਵੈਸ਼ਨੋ ਹੋਵੇ, ਵਧੀਆ ਹੋਵੇ, ਬਿਜ਼ਨਸਮੈਨ ਹੋਵੇ ਜਾਂ ਫਿਰ ਜੌਬ ਕਰਦਾ ਹੋਵੇ, ਵਧੀਆ ਹੋਵੇ ਪਰ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ, ਨਾਮ ਕੇ ਸਿੰਘ, ਖੱਤਰੀ ਕਾਸਟ ਹੈ ਜੀ, 1991 ਦਾ ਜਨਮ, 5 ਫੁੱਟ 3 ਹਾਈਟ ਹੈ, ਬੀਕਾਮ ਕੀਤੀ ਹੋਈ ਹੈ ਔਰ ਬਿਜ਼ਨਸਮੈਨ ਨੇ, ਠੀਕ ਹੈ ਜੀ। ਆਪਣਾ ਕਾਰੋਬਾਰ ਹੈ ਜੀ ਇਹਨਾਂ ਦਾ ਬਹੁਤ ਵਧੀਆ ਔਰ ਪਿਤਾ ਜੀ ਸ਼ਾਪਕੀਪਰ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਹੈ ਜੋ ਕੈਨੇਡਾ ਦੇ ਵਿੱਚ ਜੀ। ਏਰੀਆ ਇਹਨਾਂ ਦਾ ਜਲੰਧਰ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਸਿੰਪਲ ਮੈਰਿਜ, ਨੋ ਡਿਮਾਂਡ। ਜਲੰਧਰ ਔਰ ਲੁਧਿਆਣੇ ਵਾਲਿਆਂ ਨੂੰ ਪਹਿਲ ਹੈ ਜੀ, ਠੀਕ ਹੈ ਜੀ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ। ਰਿਸ਼ਤਾ ਜੀ ਦਿੱਲੀ ਵਾਲੇ ਲੜਕੇ ਦਾ, ਨਾਮ ਸਿੰਘ, 1992 ਦਾ ਜਨਮ, 5 ਫੁੱਟ 6 ਹਾਈਟ ਜੀ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ। ਸਟੱਡੀ ਇਹਨਾਂ ਦੀ ਪੋਸਟ ਗ੍ਰੈਜੂਏਟ ਨੇ, ਜੌਬ ਕਰਦੇ ਪਏ ਜੀ ਗਲੋਬਲ ਪ੍ਰਾਈਵੇਟ ਲਿਮਟਿਡ ਵਿੱਚ ਔਰ ਮੈਨੇਜਰ ਨੇ, ਠੀਕ ਹੈ ਜੀ। ਇੱਕ ਬ੍ਰਦਰ, ਇੱਕ ਸਿਸਟਰ, ਸਿਸਟਰ ਮੈਰਿਡ ਹੈ ਜੀ, ਦਿੱਲੀ ਦੇ ਰਹਿਣ ਵਾਲੇ ਨੇ। ਲੜਕੀ ਚਾਹੀਦੀ ਵਧੀਆ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਰਿਸ਼ਤਾ ਜੀ ਜੱਟ ਸਿੱਖ ਲੜਕੀ ਦਾ, ਨਾਮ ਕੌਰ, ਜੱਟ ਸਿੱਖ ਕਾਸਟ, 2001 ਦਾ ਜਨਮ ਹੈ ਜੀ, 5 ਫੁੱਟ 8, 5 ਫੁੱਟ ਹਾਈਟ ਹੈ ਜੀ ਬੱਚੀ ਦੀ, ਠੀਕ ਹੈ ਜੀ। ਗ੍ਰੈਜੂਏਟ ਹੈਗੀ ਹੈ। ਏਰੀਆ ਇਹਨਾਂ ਦਾ ਮਲੇਰਕੋਟਲਾ, ਠੀਕ ਹੈ ਜੀ।
ਲੜਕਾ ਚਾਹੀਦਾ ਹੈ ਜੋ ਮਲੇਰਕੋਟਲਾ ਦੇ ਨੇੜੇ ਤੇੜੇ ਦਾ ਹੋਵੇ, ਠੀਕ ਹੈ ਜੀ, 8 ਤੋਂ 10 ਕਿੱਲੇ ਜ਼ਮੀਨ ਹੋਵੇ ਔਰ ਵਧੀਆ ਹੋਵੇ, ਵੈਸ਼ਨੋ ਹੋਵੇ, ਵਧੀਆ ਬਿਜ਼ਨਸ ਹੋਵੇ ਜਾਂ ਵੈਲ ਸੈਟਲਡ ਹੋਵੇ, ਠੀਕ ਹੈ ਜੀ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਬਿਜ਼ਨਸਮੈਨ ਲੜਕੇ ਦਾ, ਨਾਮ ਏ, ਕਾਸਟ ਅਰੋੜਾ, 1998 ਦਾ ਹੈ ਜੀ, 5 ਫੁੱਟ 9 ਇਹਨਾਂ ਦੀ ਹਾਈਟ ਹੈ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਦੋ ਸਿਸਟਰਸ ਨੇ ਜੋ ਮੈਰਿਡ ਨੇ, ਏਰੀਆ ਇਹਨਾਂ ਦਾ ਗੁਰਾਇਆ ਜਲੰਧਰ ਹੈ ਜੀ। ਔਰ ਲੜਕੀ ਚਾਹੀਦੀ ਜੋ ਸਿੰਪਲ ਹੋਵੇ, simple marriage, simple marriage, no demand, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਸਰਕਾਰੀ ਨੌਕਰੀ ਕਰਦੇ ਮੰਗਲੀਕ ਲੜਕੇ ਦਾ, ਠੀਕ ਹੈ ਜੀ। ਨਾਮ ਜੇ ਕੁਮਾਰ ਕਪਿਲਾ, ਕਾਸਟ ਹੈ ਜੀ ਖੱਤਰੀ ਨੇ, ਠੀਕ ਹੈ। ਜਨਮ 1994, 5 ਫੁੱਟ 9 ਹਾਈਟ ਹੈ ਜੀ, ਲੜਕਾ ਮੰਗਲੀਕ ਹੈ ਔਰ ਡਿਪਲੋਮਾ ਇਨ ਇਲੈਕਟ੍ਰੀਕਲ ਇੰਜੀਨੀਅਰਿੰਗ ਇਹਨਾਂ ਨੇ ਸਟੱਡੀ ਕੀਤੀ ਹੈ ਔਰ ਸਰਕਾਰੀ ਨੌਕਰੀ ਕਰਦੇ ਪਏ ਜੀ ਬਿਜਲੀ ਮਹਿਕਮੇ ਦੇ ਵਿੱਚ। ਪਿਤਾ ਜੀ ਐਕਸਪਾਇਰ, ਮਤਲਬ ਨਹੀਂ ਹੈਗੇ, ਮਾਤਾ ਜੀ ਘਰੇਲੂ ਕੰਮਕਾਜ, ਹੋਮਮੇਕਰ ਹੈ ਜੀ। ਸੋ ਤਿੰਨ ਭੈਣਾਂ ਵਿਆਹੀਆਂ ਹੋਈਆਂ ਨੇ, ਇੱਕ ਛੋਟਾ ਭਰਾ ਜੋ ਬਿਜ਼ਨਸ ਕਰਦਾ ਜੀ। ਏਰੀਆ ਇਹਨਾਂ ਦਾ ਬਹਾਦਰ ਬਰਨਾਲਾ ਜੀ। ਪ੍ਰੈਫਰੈਂਸ ਕਰਦੇ ਜੀ ਲੜਕੀ ਹੋਵੇ, ਮੰਗਲੀਕ ਹੋਵੇ, ਵਧੀਆ ਸੁਭਾਅ ਦੀ ਹੋਵੇ ਔਰ ਪੜ੍ਹੀ ਲਿਖੀ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਮੰਗਲੀਕ ਲੜਕੀ ਦਾ, ਨਾਮ ਕੌਰ ਰਾਮਗੜ੍ਹੀਆ, ਕਾਸਟ ਜੀ 2000 ਦਾ ਜਨਮ, 10th ਪਾਸ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਅਨਮੈਰਿਡ। ਏਰੀਆ ਇਹਨਾਂ ਦਾ ਲੁਧਿਆਣਾ ਜੀ। ਲੜਕਾ ਚਾਹੀਦਾ ਜੋ ਵੈਸ਼ਨੋ ਹੋਵੇ, ਵਧੀਆ ਹੋਵੇ।
ਵਾਹਿਗੁਰੂ ਜੀ ਦੇ ਸਦਕਾ ਜਿਨ੍ਹਾਂ ਦੇ ਇਸ ਮਹੀਨੇ ਰਿਸ਼ਤੇ ਹੋਏ ਵਾਹਿਗੁਰੂ ਜੀ ਇਸ ਪ੍ਰਕਾਰ: 1822, 1857, 1998, 1977 ਔਰ 1991। ਔਰ ਦੋ ਪ੍ਰੋਫਾਈਲਾਂ ਇਸ ਤਰ੍ਹਾਂ ਸੀ ਜਿਨ੍ਹਾਂ ਦੀ ਇੰਸਟਾਗ੍ਰਾਮ ਤੇ ਲੜਕੀਆਂ ਦੀ ਰੀਲ ਪਾਈ ਔਰ 2 ਘੰਟੇ ਦੇ ਵਿੱਚ ਉਹਨਾਂ ਦੇ ਰਿਸ਼ਤੇ ਹੋ ਗਏ ਵਾਹਿਗੁਰੂ ਜੀ, ਠੀਕ ਹੈ। ਸੋ ਵਾਹਿਗੁਰੂ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਔਰ ਤੁਹਾਡੀ ਜੋੜੀ ਬਣਾਈ ਰੱਖੇ। ਔਰ ਵਾਹਿਗੁਰੂ ਜੀ, ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕਾਸਟ ਪਾਈ ਜਾਂਦੀ ਹੈ ਔਰ ਤੁਸੀਂ ਵੀ ਅੱਜ ਹੀ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ ਜੀ।